ਮੁਗਲ ਬਾਦਸ਼ਾਹ ਔਰੰਗਜ਼ੇਬ ਨੇ ਗੁਰੂ ਤੇਗ ਬਹਾਦਰ ਜੀ ਨੂੰ ਕਿਉਂ ਸ਼ਹੀਦ ਕੀਤਾ? ਇਸ ਸ਼ਹੀਦੀ ਦਾ ਸਿੱਖ ਧਰਮ ਵਿੱਚ ਕੀ ਅਸਰ ਪਿਆ? ਚਲੋ ਤੁਹਾਨੂੰ ਅੱਜ ਸਭ ਜਾਣਕਾਰੀ ਡਿਟੇਲ ਵਿੱਚ ਸਾਂਝਾ ਕਰਦੇ ਹਾਂ। ਜਦੋਂ ਔਰੰਗਜ਼ੇਬ ਦਿੱਲੀ ਦੇ ਤਖਤ ਤੇ ਬੈਠਾ ਤੇ ਉਸਨੇ ਸੋਲਾਂ ਸੌ ਇਕਾਹਠ ਵਿੱਚ ਇਹ ਐਲਾਨ ਕੀਤਾ ਕਿ ਜਿੰਨੇ ਵੀ ਹਿੰਦੁਸਤਾਨ ਵਿੱਚ ਮੰਦਰ ਹਨ, ਸਭ ਨੂੰ ਤਾਲਾ ਲਾ ਦਿੱਤਾ ਜਾਵੇ। ਉਸਨੇ ਬਹਾਨਾ ਇਹ ਲਾਇਆ ਕਿ ਸਭ ਮੰਦਰਾਂ ਦੀਆਂ ਇਮਾਰਤਾਂ ਪੁਰਾਣੀਆਂ ਹੋ ਚੁੱਕੀਆਂ ਨੇ, ਚਾਹੇ ਉਹ ਅਯੋਧਿਆ ਦਾ ਮੰਦਰ ਹੋਵੇ ਜਾਂ ਸੋਮਨਾਥ ਦਾ। ਉਦੋਂ ਹਿੰਦੂਆਂ ਵਿੱਚ ਇੰਨੀ ਸ਼ਕਤੀ ਨਹੀਂ ਸੀ ਕਿ ਉਹ ਬਾਦਸ਼ਾਹ ਦਾ ਵਿਰੋਧ ਕਰ ਸਕੇ। ਸੋਲਾਂ ਸੌ ਚੌਂਹਠ ਨੂੰ ਔਰੰਗਜ਼ੇਬ ਨੇ ਹਿੰਦੂਆਂ ਦੇ ਮੰਦਰ ਤੋੜ ਮਸਜਿਦਾਂ ਬਣਾਉਣ ਦਾ ਹੁਕਮ ਦੇ ਦਿੱਤਾ। ਬਹੁਤ ਹੀ ਘੱਟ ਸਮੇਂ ਵਿੱਚ ਮਸਜਿਦਾਂ ਬਣਾਉਣ ਤੋਂ ਬਾਅਦ ਔਰੰਗਜ਼ੇਬ ਨੇ ਹਿੰਦੂਆਂ ਨੂੰ ਪੈਸੇ ਦਾ ਲਾਲਚ ਦੇ ਕੇ ਮੁਸਲਮਾਨ ਬਣਾਉਣ ਦਾ ਹੁਕਮ ਜਾਰੀ ਕਰ ਦਿੱਤਾ ਤੇ ਕਿਹਾ, ਕੋਈ ਵੀ ਧਰਮ ਨਾ ਬਦਲੇ ਤਾਂ ਉਸ ਨੂੰ ਜ਼ਬਰਦਸਤੀ ਧਰਮ ਬਦਲਣ ਤੋਂ ਮਜਬੂਰ ਕੀਤਾ ਜਾਵੇ, ਜੇ ਕੋਈ ਨਾ ਕਰੇ ਤੇ ਉਸ ਦਾ ਫਿਰ ਕਤਲ ਕਰ ਦਿੱਤਾ ਜਾਵੇ। ਔਰੰਗਜ਼ੇਬ ਬਹੁਤ ਕੱਟੜ ਤੇ ਜ਼ਾਲਮ ਬਾਦਸ਼ਾਹ ਸੀ। ਉਹ ਸਾਰੇ ਹਿੰਦੂਆਂ ਨੂੰ ਮੁਸਲਮਾਨ ਬਣਾਉਣਾ ਚਾਹੁੰਦਾ ਸੀ। ਜਿਹੜਾ ਮੁਸਲਮਾਨ ਨਾ ਬਣਦਾ, ਉਸ ਦਾ ਕਤਲ ਕਰਵਾ ਦਿੰਦਾ। ਉਹ ਹਿੰਦੂਆਂ ਦੇ ਮੁਖੀਆਂ ਨੂੰ ਮੁਸਲਮਾਨ ਬਣਾਉਂਦਾ ਤਾਂ ਉਹਨਾਂ ਦੇ ਸ਼ਰਧਾਲੂ ਖੁਦ ਹੀ ਮੁਸਲਮਾਨ ਬਣ ਜਾਣ। ਫਿਰ ਔਰੰਗਜ਼ੇਬ ਨੇ ਹਿੰਦੂਆਂ ਦੇ ਤੀਰਥ ਸਥਾਨਾਂ ਦੇ ਵੱਡੇ ਵੱਡੇ ਬ੍ਰਾਹਮਣਾਂ ਨੂੰ ਮੁਸਲਮਾਨ ਬਣਾਉਣਾ ਸ਼ੁਰੂ ਕਰ ਦਿੱਤਾ। ਕਾਜ਼ੀਆਂ ਨੇ ਬਾਦਸ਼ਾਹ ਨੂੰ ਸਲਾਹ ਦਿੱਤੀ ਕਿ ਕਸ਼ਮੀਰ ਦੇ ਪੰਡਤਾਂ ਨੂੰ ਬਹੁਤ ਹੀ ਉੱਚੇ ਦਰਜੇ ਦਾ ਸਮਝਿਆ ਜਾਂਦਾ ਹੈ, ਜੇ ਇਹਨਾਂ ਨੂੰ ਮੁਸਲਮਾਨ ਬਣਾ ਦਿੱਤਾ ਜਾਵੇ ਤੇ ਫਿਰ ਸਭ ਹਿੰਦੁਸਤਾਨ ਨੇ ਆਪ ਹੀ ਮੁਸਲਮਾਨ ਬਣ ਜਾਣਾ ਹੈ। ਔਰੰਗਜ਼ੇਬ ਨੂੰ ਇਹ ਸਲਾਹ ਬਹੁਤ ਪਸੰਦ ਆਈ। ਉਸ ਨੇ ਕਿਹਾ, ਜਲਦ ਤੋਂ ਜਲਦ ਕਸ਼ਮੀਰ ਦੇ ਪੰਡਤਾਂ ਨੂੰ ਮਜਬੂਰ ਕਰਕੇ ਮੁਸਲਮਾਨ ਬਣਾਇਆ ਜਾਵੇ, ਜੇ ਕੋਈ ਨਹੀਂ ਬਣਦਾ ਉਹਨਾਂ ਦੀ ਜ਼ਮੀਨ ਜਾਇਦਾਦ ਖੋਹ ਲਿੱਤੀ ਜਾਵੇ। ਜਦੋਂ ਕਸ਼ਮੀਰ ਪੰਡਤਾਂ ਤੇ ਜ਼ੁਲਮ ਹੋਣ ਲੱਗਾ ਤੇ ਉਹ ਕਸ਼ਮੀਰ ਦੇ ਸੂਬੇਦਾਰ ਕੋਲ ਇਕੱਠੇ ਹੋ ਕੇ ਗਏ। ਉਹਨਾਂ ਨੇ ਛੇ ਮਹੀਨੇ ਦੀ ਮੁਹਲਤ ਮੰਗੀ, ਜਾਂ ਤਾਂ ਅਸੀਂ ਛੇ ਮਹੀਨੇ ਦੇ ਅੰਦਰ ਮੁਸਲਮਾਨ ਬਣ ਜਾਵਾਂਗੇ ਜਾਂ ਤਾਂ ਫਿਰ ਅਸੀਂ ਜੋ ਤੁਸੀਂ ਸਜ਼ਾ ਦਿਓਗੇ ਉਹ ਅਸੀਂ ਅਪਣਾਉਣ ਲਈ ਤਿਆਰ ਹਾਂ। ਕਸ਼ਮੀਰ ਪੰਡਤਾਂ ਨੇ ਪਾਠ ਪੂਜਾ ਬਹੁਤ ਕੀਤੀ, ਪਰ ਉਹਨਾਂ ਦੀ ਮਦਦ ਨਾ ਹੋਈ। ਉਹਨਾਂ ਨੂੰ ਤਾਂ ਬਸ ਸਭ ਪਾਸੇ ਮੌਤ ਨਜ਼ਰ ਆ ਰਹੀ ਸੀ। ਉਸ ਟਾਈਮ ਪੰਡਤਾਂ ਦਾ ਮੁਖੀ ਕਿਰਪਾ ਰਾਮ ਸੀ। ਉਸ ਨੇ ਸਭ ਬ੍ਰਾਹਮਣਾਂ ਨੂੰ ਇਕੱਠੇ ਕਰਕੇ ਸਲਾਹ ਦਿੱਤੀ ਕਿ ਇਸ ਮੁਸ਼ਕਲ ਘੜੀ ਵਿੱਚ ਆਪਾਂ ਨੂੰ ਇੱਕ ਮਹਾਂਪੁਰਸ਼ ਦੀ ਮਦਦ ਦੀ ਲੋੜ ਹੈ।
ਆਪਾਂ ਨੂੰ ਕਿਸੇ ਐਸੇ ਮਹਾਂਪੁਰਸ਼ ਨੂੰ ਮਿਲਣਾ ਪੈਣਾ ਹੈ ਜੋ ਸ਼ਕਤੀਆਂ ਦਾ ਮਾਲਕ ਹੋਵੇ ਜਾਂ ਕੋਈ ਸਾਨੂੰ ਚੰਗੀ ਸਲਾਹ ਦੇ ਦੇਵੇ। ਜਦ ਸਾਰੇ ਪੰਡਿਤ ਉਸ ਨਾਲ ਸਹਿਮਤ ਹੋ ਗਏ ਤੇ ਉਸਨੇ ਦੱਸਿਆ ਕਿ ਗੁਰੂ ਨਾਨਕ ਦੇਵ ਜੀ ਇੱਕ ਐਸੇ ਗੁਰੂ ਹੋਏ ਨੇ ਜੋ ਕਿਸੇ ਵੀ ਹਾਕਮ, ਬਾਦਸ਼ਾਹ ਜਾਂ ਜ਼ਾਲਮ ਤੋਂ ਨਹੀਂ ਡਰਦੇ ਸਨ। ਉਹਨਾਂ ਦੀ ਗੱਦੀ ਹਜੇ ਵੀ ਚੱਲਦੀ ਹੈ। ਹੁਣ ਇਸ ਗੱਦੀ ਤੇ ਨੌਵੇਂ ਗੁਰੂ ਤੇਗ ਬਹਾਦਰ ਜੀ ਬਿਰਾਜਮਾਨ ਨੇ। ਕਿਰਪਾ ਰਾਮ ਨੇ ਕਿਹਾ, ਮੈਨੂੰ ਪੂਰਾ ਭਰੋਸਾ ਹੈ ਗੁਰੂ ਜੀ ਆਪਣੀ ਫਰਿਆਦ ਜ਼ਰੂਰ ਸੁਣਨਗੇ ਤੇ ਆਪਣੀ ਸ਼ਕਤੀ ਤੇ ਭਗਤੀ ਨਾਲ ਔਰੰਗਜ਼ੇਬ ਨੂੰ ਜ਼ੁਲਮ ਕਰਨ ਤੋਂ ਰੋਕਣਗੇ। ਸਭ ਬ੍ਰਾਹਮਣਾਂ ਨੇ ਕਿਰਪਾ ਰਾਮ ਦੀ ਗੱਲ ਮੰਨ ਲਈ ਤੇ ਅਨੰਦਪੁਰ ਸਾਹਿਬ ਇਕੱਠੇ ਹੋ ਕੇ ਗੁਰੂ ਜੀ ਦੇ ਦਰਬਾਰ ਫਰਿਆਦ ਲੈ ਹਾਜ਼ਰ ਹੋਏ। ਉਹਨਾਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਜੀ, ਔਰੰਗਜ਼ੇਬ ਤਾਕਤ ਦੇ ਨਸ਼ੇ ਵਿੱਚ ਸਾਨੂੰ ਜ਼ਬਰਦਸਤੀ ਮੁਸਲਮਾਨ ਬਣਾਉਣਾ ਚਾਹੁੰਦਾ ਹੈ। ਆਪ ਗੁਰੂ ਜੀ ਉਸ ਦੇ ਜ਼ੁਲਮ ਤੋਂ ਰੱਖਿਆ ਕਰੋ। ਸਾਡੇ ਹਿੰਦੂਆਂ ਦੇ ਤਿਲਕ ਤੇ ਜੰਝੂ ਹੁਣ ਖਤਰੇ ਵਿੱਚ ਹੈ। ਬਾਦਸ਼ਾਹ ਹੁਣ ਸਭ ਨੂੰ ਮੁਸਲਮਾਨ ਬਣਾਉਣਾ ਚਾਹੁੰਦਾ ਹੈ। ਹੁਣ ਤੁਸੀਂ ਹੀ ਉਸ ਨੂੰ ਰੋਕ ਸਕਦੇ ਹੋ। ਅਸੀਂ ਆਪਣੇ ਸੂਬੇਦਾਰ ਤੋਂ ਛੇ ਮਹੀਨੇ ਦੀ ਮੋਹਲਤ ਲੈ ਕੇ ਆਏ ਹਾਂ। ਛੇ ਮਹੀਨੇ ਦੇ ਅੰਦਰ ਜਾਂ ਤਾਂ ਅਸੀਂ ਮੁਸਲਮਾਨ ਬਣ ਜਾਵਾਂਗੇ ਜਾਂ ਫਿਰ ਸਾਡਾ ਕਤਲ ਕਰ ਦਿੱਤਾ ਜਾਵੇਗਾ। ਪੰਡਤਾਂ ਦੀ ਦੁੱਖ ਭਰੀ ਕਹਾਣੀ ਸੁਣ ਗੁਰੂ ਜੀ ਸ਼ਾਂਤ ਹੋ ਗਏ ਤੇ ਸੋਚਣ ਲੱਗੇ। ਗੁਰੂ ਜੀ ਡੂੰਘੀ ਸੋਚ ਵਿੱਚ ਸਨ। ਨਾਲ ਬੈਠੇ ਉਹਨਾਂ ਦੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਨੇ ਪੁੱਛਿਆ, ਪਿਤਾ ਜੀ, ਤੁਸੀਂ ਕੀ ਸੋਚ ਰਹੇ ਹੋ? ਇਹ ਲੋਕ ਕੌਣ ਹਨ? ਫਿਰ ਗੁਰੂ ਜੀ ਨੇ ਕਿਹਾ, ਬੇਟਾ, ਇਹ ਕਸ਼ਮੀਰ ਦੇ ਦੁਖੀ ਪੰਡਤ ਹਨ। ਔਰੰਗਜ਼ੇਬ ਜ਼ਾਲਮ ਬਾਦਸ਼ਾਹ ਜ਼ਬਰਦਸਤੀ ਇਹਨਾਂ ਨੂੰ ਮੁਸਲਮਾਨ ਬਣਾਉਣਾ ਚਾਹੁੰਦਾ ਹੈ। ਜੇ ਇਹ ਨਾ ਬਣੇ ਤੇ ਇਹਨਾਂ ਦਾ ਕਤਲ ਕਰ ਦਿੱਤਾ ਜਾਵੇਗਾ। ਹੁਣ ਇਹਨਾਂ ਦੀ ਰੱਖਿਆ ਲਈ ਕਿਸੇ ਮਹਾਂਪੁਰਸ਼ ਦੀ ਕੁਰਬਾਨੀ ਦੀ ਜ਼ਰੂਰਤ ਹੈ। ਆਪ ਦੇ ਪਿਤਾ ਦੇ ਮੁਖੋਂ ਇਹ ਗੱਲ ਸੁਣ ਨੌ ਸਾਲਾਂ ਦੇ ਗੁਰੂ ਸਾਹਿਬ ਨੇ ਕਿਹਾ, ਪਿਤਾ ਜੀ, ਤੁਹਾਡੇ ਮੁਕਾਬਲੇ ਹੋਰ ਕੌਣ ਹੋ ਸਕਦੇ ਨੇ ਮਹਾਂਪੁਰਸ਼ ਜੋ ਇਹਨਾਂ ਦੀ ਰੱਖਿਆ ਕਰ ਸਕੇ? ਤੁਸੀਂ ਕਿਸੇ ਵੀ ਤਰ੍ਹਾਂ ਇਹਨਾਂ ਦੀ ਮਦਦ ਕਰੋ। ਆਪਣੇ ਦਲੇਰ ਪੁੱਤਰ ਦੀ ਗੱਲ ਸੁਣ ਗੁਰੂ ਸਾਹਿਬ ਨੇ ਪੰਡਤਾਂ ਨੂੰ ਕਿਹਾ, ਤੁਸੀਂ ਆਪਣੇ ਸੂਬੇਦਾਰ ਹਾਕਮ ਨੂੰ ਕਹੋ, ਜੇ ਤੁਸੀਂ ਸਿੱਖਾਂ ਦੇ ਨੌਵੇਂ ਗੁਰੂ ਤੇਗ ਬਹਾਦਰ ਜੀ ਨੂੰ ਮੁਸਲਮਾਨ ਬਣਾ ਦਿੱਤਾ ਤੇ ਅਸੀਂ ਸਭ ਖੁਦ ਮੁਸਲਮਾਨ ਬਣ ਜਾਵਾਂਗੇ। ਗੁਰੂ ਜੀ ਦੇ ਇਹ ਵਚਨ ਸੁਣ ਪੰਡਿਤ ਖੁਸ਼ੀ-ਖੁਸ਼ੀ ਘਰ ਵਾਪਸ ਚਲੇ ਗਏ। ਪੰਡਤਾਂ ਨੇ ਔਰੰਗਜ਼ੇਬ ਨੂੰ ਸੰਦੇਸ਼ ਭੇਜ ਦਿੱਤਾ, ਗੁਰੂ ਤੇਗ ਬਹਾਦਰ ਜੀ ਸਾਡੇ ਗੁਰੂ ਹਨ। ਜੇਕਰ ਤੂੰ ਉਹਨਾਂ ਨੂੰ ਮੁਸਲਮਾਨ ਬਣਾ ਲਵੇ ਤੇ ਅਸੀਂ ਸਭ ਮੁਸਲਮਾਨ ਬਣਨ ਲਈ ਤਿਆਰ ਹਾਂ। ਔਰੰਗਜ਼ੇਬ ਨੇ ਸੋਚਿਆ, ਇੱਕ ਗੁਰੂ ਦੇ ਮੁਸਲਮਾਨ ਬਣਨ ਤੇ ਸਾਰਾ ਹਿੰਦੁਸਤਾਨ ਮੁਸਲਮਾਨ ਬਣਨ ਲਈ ਤਿਆਰ ਹੈ ਤੇ ਹੁਣ ਤੇ ਗੁਰੂ ਤੇਗ ਬਹਾਦਰ ਜੀ ਨੂੰ ਇਸਲਾਮ ਵਿੱਚ ਲਿਆਉਣਾ ਬਹੁਤ ਜ਼ਰੂਰੀ ਹੈ। ਪੰਡਤਾਂ ਦੇ ਜਾਣ ਤੋਂ ਬਾਅਦ ਗੁਰੂ ਜੀ ਨੇ ਦਿੱਲੀ ਜਾਣ ਦੀ ਤਿਆਰੀ ਸ਼ੁਰੂ ਕਰ ਦਿੱਤੀ। ਉਹਨਾਂ ਦੇ ਨਾਲ ਛੇ ਸਿੱਖ ਹੋਰ ਤਿਆਰ ਹੋ ਗਏ। ਇਤਿਹਾਸ ਵਿੱਚ ਦਰਜ ਹੈ ਕਿ ਉਦੋਂ ਭਾਰੀ ਗਿਣਤੀ ਵਿੱਚ ਨਾਲ ਜਾਣ ਲਈ ਸਿੱਖ ਅਨੰਦਪੁਰ ਆ ਇਕੱਠੇ ਹੋ ਗਏ। ਗੁਰੂ ਜੀ ਨੇ ਇੱਕ ਲਕੀਰ ਖਿੱਚ ਦਿੱਤੀ ਤੇ ਕਿਹਾ, ਇਸ ਲਕੀਰ ਤੋਂ ਅੱਗੇ ਕੋਈ ਸਿੱਖ ਨਹੀਂ ਆਵੇਗਾ। ਸਭ ਨੇ ਬੇਨਤੀ ਕੀਤੀ, ਪਰ ਗੁਰੂ ਜੀ ਨੇ ਕਿਸੇ ਨੂੰ ਵੀ ਆਗਿਆ ਨਹੀਂ ਦਿੱਤੀ।
ਜਦੋਂ ਵਿਦਾਈ ਦਾ ਸਮਾਂ ਆਇਆ, ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰੂ ਜੀ ਨੇ ਗਲਵੱਕੜੀ ਪਾਈ ਤੇ ਮਾਤਾ ਜੀ ਨੇ ਜਦੋਂ ਉਦਾਸੀ ਦਿਖਾਈ ਤੇ ਗੁਰੂ ਜੀ ਨੇ ਸਭ ਨੂੰ ਕਿਹਾ, ਇਸ ਜੱਗ ਵਿੱਚ ਕੋਈ ਵੀ ਸਦਾ ਨਹੀਂ ਰਿਹਾ, ਨਾ ਹੀ ਰਹੇਗਾ। ਸਰੀਰ ਦਾ ਰਿਸ਼ਤਾ ਸਦਾ ਕਾਇਮ ਨਹੀਂ ਰਹਿੰਦਾ। ਪਰਮਾਤਮਾ ਦਾ ਸਿਮਰਨ ਕਰੋ, ਜਿਸ ਨੇ ਅੰਤ ਸਿਆਹੀ ਹੋਣਾ ਹੈ। ਜੋ ਸਿੱਖ ਗੁਰੂ ਜੀ ਨਾਲ ਆਏ ਉਹ ਹਨ ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਗੁਰਦਿੱਤਾ ਜੀ, ਭਾਈ ਜੈਤਾ ਜੀ ਤੇ ਭਾਈ ਉਦੇ ਚੰਦ ਜੀ। ਇਤਿਹਾਸ ਵਿੱਚ ਦਰਜ ਹੈ ਕਿ ਦਿੱਲੀ ਪਹੁੰਚਣ ਤੋਂ ਬਾਅਦ ਔਰੰਗਜ਼ੇਬ ਨੇ ਗੁਰੂ ਸਾਹਿਬ ਦੇ ਸਾਥੀ ਭਾਈ ਮਤੀ ਦਾਸ ਜੀ ਤੇ ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਸਮੇਤ ਕੈਦ ਕਰ ਲਏ ਸਨ। ਭਾਈ ਗੁਰਦਿੱਤਾ ਜੀ ਤੇ ਭਾਈ ਉਦੇ ਜੀ ਨੂੰ ਗੁਰੂ ਜੀ ਨੇ ਆਗਰੇ ਤੋਂ ਹੀ ਗ੍ਰਿਫਤਾਰੀ ਦੇਣ ਤੋਂ ਮਨ੍ਹਾ ਕਰ ਦਿੱਤਾ ਸੀ, ਤਾਂ ਜੋ ਉੱਥੇ ਦੀ ਸਾਰੀ ਜਾਣਕਾਰੀ ਅਨੰਦਪੁਰ ਜਾ ਕੇ ਉਹਨਾਂ ਦੇ ਪਰਿਵਾਰ ਨੂੰ ਦਿੱਤੀ ਜਾਵੇ। ਜੈਤਾ ਜੀ ਪਹਿਲੋਂ ਹੀ ਦਿੱਲੀ ਸਨ ਤੇ ਦੋਵੇਂ ਜਾਣੇ ਉਹਨਾਂ ਕੋਲ ਠਹਿਰ ਗਏ। ਇਤਿਹਾਸ ਵਿੱਚ ਦਰਜ ਹੈ ਕਿ ਗੁਰੂ ਜੀ ਦੀ ਕੈਦ ਦੀ ਖਬਰ ਜਦੋਂ ਔਰੰਗਜ਼ੇਬ ਨੂੰ ਮਿਲੀ, ਔਰੰਗਜ਼ੇਬ ਦਾ ਲਿਖਿਆ ਹੋਇਆ ਹੁਕਮਨਾਮਾ ਲੈ ਕਾਜੀ ਗੁਰੂ ਜੀ ਕੋਲ ਪਹੁੰਚ ਗਿਆ ਤੇ ਗੁਰੂ ਜੀ ਨੂੰ ਕਹਿਣ ਲੱਗਾ, ਜੇਕਰ ਤੁਸੀਂ ਸੱਚੇ ਪੀਰ ਹੋ ਤੇ ਕਰਾਮਾਤ ਦਿਖਾਓ। ਜੇ ਕਰਾਮਾਤ ਨਹੀਂ ਦਿਖਾਉਣੀ ਤੇ ਮੁਸਲਮਾਨ ਧਰਮ ਵਿੱਚ ਆ ਜਾਓ। ਜੇਕਰ ਇਹਨਾਂ ਦੋਵਾਂ ਗੱਲਾਂ ਵਿੱਚੋਂ ਕੋਈ ਵੀ ਸਵੀਕਾਰ ਨਹੀਂ ਹੈ ਤੇ ਕਤਲ ਹੋਣ ਲਈ ਤਿਆਰ ਹੋ ਜਾਓ। ਤਿੰਨਾਂ ਗੱਲਾਂ ਸੁਣ ਗੁਰੂ ਜੀ ਨੇ ਫਰਮਾਇਆ, ਕਰਾਮਾਤ ਨਾਮ ਕਹਿਰ ਦਾ ਹੈ, ਜਿਸ ਨੂੰ ਕਰਨ ਲਈ ਰੱਬ ਦੇ ਬੰਦਿਆਂ ਨੂੰ ਸ਼ਰਮ ਆਉਂਦੀ ਹੈ। ਦੂਜੀ ਸ਼ਰਤ ਰਹੀ ਇਸਲਾਮ ਕਬੂਲਣ ਦੀ। ਰੱਬ ਨੇ ਸਾਨੂੰ ਜਿਸ ਧਰਮ ਵਿੱਚ ਪੈਦਾ ਕੀਤਾ ਹੈ, ਉਸ ਨੂੰ ਛੱਡ ਅਸੀਂ ਕਿਸੇ ਬਾਦਸ਼ਾਹ ਦੇ ਧਰਮ ਨੂੰ ਕਦੇ ਵੀ ਅਪਣਾ ਨਹੀਂ ਸਕਦੇ। ਅਸੀਂ ਆਪਣੀ ਧਰਮ ਵਿੱਚ ਹੀ ਜ਼ਿੰਦਗੀ ਜੀਵਾਂਗੇ ਤੇ ਇੱਥੇ ਹੀ ਮਰਨਾ ਪਸੰਦ ਕਰਾਂਗੇ। ਤੀਜੀ ਸ਼ਰਤ ਕਤਲ ਹੋਣ ਦੀ, ਉਹ ਸਾਨੂੰ ਖੁਸ਼ੀ-ਖੁਸ਼ੀ ਪ੍ਰਵਾਨ ਹੈ। ਗੁਰੂ ਜੀ ਦੇ ਮੁਖੋਂ ਇਹ ਗੱਲਾਂ ਸੁਣ ਉਹਨਾਂ ਨੂੰ ਇੱਕ ਛੋਟੀ ਜਿਹੀ ਕੋਠੜੀ ਵਿੱਚ ਕੈਦ ਕਰ ਦਿੱਤਾ ਗਿਆ ਤੇ ਭੁੱਖੇ ਰੱਖ ਕੇ ਕਈ ਤਰ੍ਹਾਂ ਦੇ ਕਸ਼ਟ ਦਿੱਤੇ ਗਏ। ਜਦ ਗੁਰੂ ਜੀ ਅਡੋਲ ਰਹੇ ਤੇ ਔਰੰਗਜ਼ੇਬ ਨੇ ਹੁਕਮ ਦਿੱਤਾ, ਨਾਲ ਆਏ ਤਿੰਨੇ ਸਿੱਖਾਂ ਨੂੰ ਗੁਰੂ ਜੀ ਦੇ ਸਾਹਮਣੇ ਭਿਆਨਕ ਸਜ਼ਾ ਦੇ ਕੇ ਕਤਲ ਕਰ ਦਿੱਤਾ ਜਾਵੇ। ਸੋਲਾਂ ਸੌ ਪਝੱਤਰ ਨੂੰ ਭਾਈ ਮਤੀ ਦਾਸ ਜੀ ਨੂੰ ਵੱਡੀ ਲੱਕੜ ਵਿੱਚ ਬੰਨ੍ਹ ਕੇ ਆਰੇ ਨਾਲ ਚੀਰ ਦਿੱਤਾ ਗਿਆ, ਪਰ ਮਤੀ ਦਾਸ ਜੀ ਨੇ ਮੁਖੋਂ ਸੀ ਤੱਕ ਨਹੀਂ ਕੀਤੀ ਤੇ ਆਖਰੀ ਦਮ ਤੱਕ ਪਾਠ ਕਰਦੇ ਰਹੇ। ਦੂਜੇ ਦਿਨ ਭਾਈ ਦਿਆਲਾ ਜੀ ਨੂੰ ਪਾਣੀ ਦੀ ਉਬਲਦੀ ਦੇਗ ਵਿੱਚ ਪਾ ਸ਼ਹੀਦ ਕਰ ਦਿੱਤਾ ਗਿਆ। ਤੀਜੇ ਦਿਨ ਭਾਈ ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟ ਕੇ ਅੱਗ ਲਗਾ ਦਿੱਤੀ ਗਈ ਤੇ ਸ਼ਹੀਦ ਕਰ ਦਿੱਤਾ ਗਿਆ, ਪਰ ਉਹਨਾਂ ਨੇ ਮੁਖੋਂ ਸੀ ਤੱਕ ਨਹੀਂ ਕੀਤੀ ਤੇ ਪਾਠ ਕਰਦੇ ਰਹੇ। ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ ਦੀ ਦਰਦਨਾਕ ਸ਼ਹੀਦੀ ਨੂੰ ਦੇਖ ਕੇ ਗੁਰੂ ਜੀ ਨੇ ਆਪਣਾ ਫੈਸਲਾ ਨਹੀਂ ਬਦਲਿਆ। ਗੁਰੂ ਜੀ ਨੂੰ ਸ਼ਾਂਤ ਤੇ ਅਡੋਲ ਦੇਖ ਕੇ ਔਰੰਗਜ਼ੇਬ ਹੁਕਮ ਜਾਰੀ ਕਰਦਾ ਹੈ, ਗੁਰੂ ਜੀ ਦਾ ਹੁਣ ਕਤਲ ਕਰ ਦਿੱਤਾ ਜਾਵੇ ਤੇ ਕਤਲ ਕਰਨ ਤੋਂ ਪਹਿਲਾਂ ਸਾਰੇ ਸ਼ਹਿਰ ਨੂੰ ਇਕੱਠਾ ਕਰ ਲਿਆ ਜਾਵੇ। ਕਾਜੀ ਨੇ ਬਾਦਸ਼ਾਹ ਦਾ ਹੁਕਮ ਗੁਰੂ ਜੀ ਨੂੰ ਸੁਣਾਇਆ ਤੇ ਫਿਰ ਮੁਸਲਮਾਨ ਬਣਨ ਦਾ ਜ਼ੋਰ ਪਾਇਆ। ਗੁਰੂ ਜੀ ਨੇ ਫਰਮਾਇਆ, ਅਸੀਂ ਆਪਣੇ ਪਰਮਾਤਮਾ ਦੇ ਦਿੱਤੇ ਧਰਮ ਨੂੰ ਛੱਡ ਕਿਸੇ ਹੋਰ ਧਰਮ ਵਿੱਚ ਨਹੀਂ ਆ ਸਕਦੇ, ਅਸੀਂ ਕਤਲ ਹੋਣ ਲਈ ਤਿਆਰ ਹਾਂ। ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਦੇ ਦਿਨ ਗੁਰੂ ਜੀ ਨੇ ਪਹਿਲਾਂ ਇਸ਼ਨਾਨ ਕੀਤਾ, ਫਿਰ ਜਪਜੀ ਸਾਹਿਬ ਦਾ ਪਾਠ ਕੀਤਾ, ਉਹਨਾਂ ਨੂੰ ਪਿੰਜਰੇ ਵਿੱਚੋਂ ਕੱਢਿਆ ਤੇ ਫਿਰ ਗੁਰੂ ਜੀ ਚਾਂਦਨੀ ਚੌਂਕ ਵਿੱਚ ਆਸਣ ਲਾ ਬੈਠ ਗਏ। ਜੱਲਾਦ ਕੋਲ ਖੜਾ ਸੀ। ਕਾਜੀ ਨੇ ਫਿਰ ਕਿਹਾ, ਤੁਸੀਂ ਕਲਮਾ ਪੜ੍ਹ ਲਓ, ਧਰਮ ਬਦਲ ਲਓ ਤੇ ਤੁਹਾਨੂੰ ਹੁਣ ਰਾਜੇ ਮਹਾਰਾਜਿਆਂ ਦੀ ਤਰ੍ਹਾਂ ਰੱਖਿਆ ਜਾਊਗਾ। ਗੁਰੂ ਜੀ ਨੇ ਕਿਹਾ, ਪਹਿਲਾਂ ਅਸੀਂ ਧੱਕੇ ਨਾਲ ਜੰਜੂ ਪਹਿਨਿਆ ਨਹੀਂ ਸੀ, ਹੁਣ ਉਤਰਨ ਨਹੀਂ ਦੇਵਾਂਗੇ। ਕਾਜੀ ਨੇ ਸਿਰ ਕਲਮ ਕਰਨ ਦੀ ਗੁਰੂ ਜੀ ਨੂੰ ਫਿਰ ਧਮਕੀ ਦਿੱਤੀ। ਗੁਰੂ ਜੀ ਨੇ ਫਿਰ ਫਰਮਾਇਆ, ਮੈਂ ਹਾਂ ਤੇਗ, ਪਰਖ ਲਾ ਤੂੰ ਵੀ ਤੇਗ, ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ। ਮੈਨੂੰ ਤੇਗ ਬਹਾਦਰ ਦਾ ਲਕਬ ਮਿਲਿਆ, ਮੇਰਾ ਕੁਝ ਵੀ ਨਹੀਂ ਖੋਹ ਸਕਦੀਆਂ ਤੇਗਾਂ। ਮੈਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਮੇਰੇ ਪਿਓ ਨੇ ਪਹਿਨੀਆਂ ਦੋ ਤੇਗਾਂ। ਮੇਰੇ ਪਿਤਾ ਦੀ ਅਣਖ ਤੇ ਬਹਾਦਰੀ ਤੇ ਪਰਖਦਾ ਰਿਹਾ ਤੇਰਾ ਪਿਓ ਤੇਗਾਂ। ਹੁਣ ਵੇਖੀਂ ਆਉਂਦੇ ਭਵਿੱਖ ਅੰਦਰ ਮੇਰੇ ਲਾਲ ਨੇ ਵਾਹਣੀਆਂ ਉਹ ਤੇਗਾਂ, ਉਹਦੀ ਤੇਗ ਚੋਂ ਜਿਹੜੀ ਤੇਗ ਨਿਕਲੂ ਤੇਰੀਆਂ ਔਰੰਗਿਆ ਲੱਖਾਂ ਖੋਹ ਲੂ ਤੇਗਾਂ। ਜੱਲਾਦ ਨੂੰ ਫਿਰ ਗੁਰੂ ਜੀ ਨੇ ਕਿਹਾ, ਹੁਣ ਅਸੀਂ ਅਕਾਲ ਪੁਰਖ ਨੂੰ ਆਖਰੀ ਨਮਸਕਾਰ ਕਰਾਂਗੇ ਤੇ ਸਿਰ ਝੁਕਾਵਾਂਗੇ ਤੇ ਤੂੰ ਆਪਣਾ ਵਾਰ ਕਰ ਦੇਣਾ। ਇਤਿਹਾਸ ਵਿੱਚ ਦਰਜ ਹੈ ਕਿ ਜਦ ਗੁਰੂ ਜੀ ਨੇ ਸਿਰ ਝੁਕਾਇਆ ਤੇ ਜੱਲਾਦ ਨੇ ਤੇਜ਼ ਵਾਰ ਨਾਲ ਗੁਰੂ ਜੀ ਨੂੰ ਸ਼ਹੀਦ ਕਰ ਦਿੱਤਾ। ਹਜ਼ਾਰਾਂ ਲੋਕਾਂ ਨੇ ਜਦ ਗੁਰੂ ਜੀ ਦੀ ਸ਼ਹੀਦੀ ਦੇਖੀ ਤਾਂ ਸਭ ਪਾਸੇ ਹਾਹਾਕਾਰ ਮਚ ਗਈ ਤੇ ਸਭ ਡਰ ਗਏ। ਕਾਜ਼ੀਆਂ ਨੇ ਬਾਦਸ਼ਾਹ ਦੇ ਹੁਕਮ ਤੇ ਗੁਰੂ ਜੀ ਦੇ ਕੱਟੇ ਸਿਰ ਦੇ ਕੋਲ ਲਿਖ ਕੇ ਲਗਾ ਦਿੱਤਾ ਕਿ ਕਿਸੇ ਨੇ ਵੀ ਗੁਰੂ ਜੀ ਦਾ ਸੀਸ ਚੁੱਕਣ ਦੀ ਕੋਸ਼ਿਸ਼ ਕੀਤੀ ਜਾਂ ਧੜ, ਉਸ ਦੇ ਪਰਿਵਾਰ ਦਾ ਵੀ ਇਹੀ ਹਸ਼ਰ ਹੋਵੇਗਾ ਤੇ ਉਹਨਾਂ ਸਭ ਦਾ ਕਤਲ ਕਰ ਦਿੱਤਾ ਜਾਵੇਗਾ। ਪਰ ਉਸ ਸਮੇਂ ਦੇ ਹਜ਼ਾਰ ਗੱਡਿਆਂ ਦੇ ਮਾਲਕ ਲੱਖੀ ਸ਼ਾਹ ਵਣਜਾਰਾ ਜੀ ਦੀ ਮਦਦ ਨਾਲ ਭਾਈ ਜੈਤਾ ਜੀ ਤੇ ਭਾਈ ਉਦੇ ਚੰਦ ਜੀ ਮਿੰਟਾਂ ਸਕਿੰਟਾਂ ਦੀ ਤੇਜ਼ੀ ਨਾਲ ਗੁਰੂ ਜੀ ਦਾ ਸੀਸ ਚੱਕ ਲੈ ਗਏ ਤੇ ਲੱਖੀ ਸ਼ਾਹ ਵਣਜਾਰਾ ਗੁਰੂ ਜੀ ਦਾ ਪਵਿੱਤਰ ਧੜ ਚੱਕ ਕੇ ਲੈ ਗਿਆ। ਲੱਖੀ ਸ਼ਾਹ ਲੁਬਾਣਾ ਨੇ ਆਪਣੀ ਹਵੇਲੀ ਨੂੰ ਅੱਗ ਲਗਾ ਕੇ ਗੁਰੂ ਜੀ ਦੇ ਪਵਿੱਤਰ ਧੜ ਦਾ ਸੰਸਕਾਰ ਕਰ ਦਿੱਤਾ ਤੇ ਸੋਲਾਂ ਨਵੰਬਰ ਨੂੰ ਭਾਈ ਜੈਤਾ ਜੀ ਸੀਸ ਲੈ ਕੇ ਪੰਜ ਦਿਨ ਬਾਅਦ ਅਨੰਦਪੁਰ ਪਹੁੰਚੇ। ਨੌ ਸਾਲਾਂ ਦੇ ਗੁਰੂ ਗੋਬਿੰਦ ਸਾਹਿਬ ਜੀ ਨੂੰ ਪਵਿੱਤਰ ਸੀਸ ਦਿੰਦੇ ਨੇ ਤੇ ਗੁਰੂ ਜੀ ਭਾਈ ਜੈਤਾ ਜੀ ਨੂੰ ਗਲਵੱਕੜੀ ਵਿੱਚ ਪਾਉਂਦੇ ਨੇ ਤੇ ਰੰਗਰੇਟਾ ਗੁਰੂ ਕਾ ਬੇਟਾ ਦਾ ਖਿਤਾਬ ਦਿੰਦੇ ਨੇ। ਫਿਰ ਗੁਰੂ ਜੀ ਨੇ ਚੰਦਨ ਦੀ ਲੱਕੜ ਵਿੱਚ ਪਵਿੱਤਰ ਸੀਸ ਦਾ ਸੰਸਕਾਰ ਕਰ ਦਿੱਤਾ। ਜਿਸ ਅਸਥਾਨ ਤੇ ਪਵਿੱਤਰ ਸੀਸ ਦਾ ਸੰਸਕਾਰ ਕੀਤਾ ਸੀ, ਅੱਜ ਉਹ ਅਨੰਦਪੁਰ ਵਿੱਚ ਗੁਰਦੁਆਰਾ ਸੀਸਗੰਜ ਨਾਮ ਨਾਲ ਪ੍ਰਸਿੱਧ ਹੈ। ਜਿੱਥੇ ਗੁਰੂ ਜੀ ਦੀ ਸ਼ਹਾਦਤ ਹੋਈ, ਉਹ ਅਸਥਾਨ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਗੁਰਦੁਆਰਾ ਸੀਸਗੰਜ ਸਾਹਿਬ ਨਾਲ ਨਾਮ ਪ੍ਰਸਿੱਧ ਹੈ।
ਗੁਰੂ ਸਾਹਿਬ ਦੀ ਸ਼ਹਾਦਤ ਨਾਲ ਸਿੱਖ ਧਰਮ ਦੀਆਂ ਜੜ੍ਹਾਂ ਹੋਰ ਵੀ ਮਜ਼ਬੂਤ ਹੋ ਗਈਆਂ। ਅੱਜ ਅਸੀਂ ਜੋ ਵੀ ਹਾਂ, ਗੁਰੂ ਸਾਹਿਬ ਦੀ ਦੇਣ ਹੈ। ਅਗਲੀ ਵੀਡੀਓ ਭਾਈ ਜੈਤਾ ਜੀ ਤੇ ਬਣਾਵਾਂਗੇ। ਉਹਨਾਂ ਨੂੰ ਦਿੱਲੀ ਤੋਂ ਅਨੰਦਪੁਰ ਸਾਹਿਬ ਗੁਰੂ ਜੀ ਦਾ ਪਵਿੱਤਰ ਸੀਸ ਲਿਆਉਂਦੇ ਸਮੇਂ ਜੋ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ, ਉਸ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।